ਸਰੀ ਦੇ ਵਿੱਚ ਮੇਲਾ ਸਹੇਲੀਆਂ ਦਾ ਕਰਵਾਇਆ ਗਿਆ। ਇਸ ਮੇਲੇ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਨੇ ਹਾਜ਼ਰੀ ਭਰੀ, ਬਹੁਤ ਸਾਰਾ ਇੱਥੇ ਜਸ਼ਨ ਮਨਾਇਆ ਗਿਆ, ਗਿੱਧੇ ਭੰਗੜੇ ਪਾਏ ਗਏ, ਉੱਥੇ ਹੀ ਇੱਕ ਚੰਗੇ ਮੈਸੇਜ ਦੇ ਨਾਲ ਜਿਹੜਾ ਇਸ ਸਾਰੇ ਮੇਲੇ ਨੂੰ ਦਰਸਾਇਆ ਗਿਆ। ਇਸ ਮੌਕੇ ਦੇ ਉੱਤੇ ਵੂਮਨ ਇੰਪਾਵਰਮੈਂਟ ਦੀ ਗੱਲ ਵੀ ਕੀਤੀ ਗਈ। ਸਰੀ ਦੇ ਮੇਅਰ ਵੀ ਇਸ ਮੌਕੇ ਪਹੁੰਚੇ ਤੇ ਨਾਲ ਦੀ ਨਾਲ RCMP ਤੋਂ ਮੈਂਬਰ ਸਰਬਜੀਤ ਸੰਘਾ ਵੀ ਇਸ ਮੌਕੇ ਦਿਖਾਈ ਦਿੱਤੇ।
And it's to all of you that I am honored to be in front of today. I want to extend my gratitude to all of you for gathering here, for celebrating the strength and the brilliance of women in our incredible city of Surrey. I am constantly amazed by the passion and the commitment of the women in Surrey that do so many things. It's not just for those of us that are in government. It's about all the women that are leading and volunteering and doing great, great things in our city that are changing lives of individuals.
Air Canada ਨੇ ਕਿਹਾ ਹੈ ਕਿ ਉਹ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਦੇ ਲਈ ਅਚਾਨਕ ਯੋਜਨਾਵਾਂ ਨੂੰ ਆਖਰੀ ਰੂਪ ਦੇ ਰਹੇ ਨੇ। ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਸ ਵਿਖੇ 5200 ਤੋਂ ਵੱਧ ਪਾਇਲਟਾਂ ਦੀ ਜਿਹੜੀ ਨੁਮਾਇੰਦਗੀ ਕਰਨ ਵਾਲੀ ਕੰਪਨੀ ਤੇ ਏਅਰਲਾਈਨ ਪਾਇਲਟ ਐਸੋਸੀਏਸ਼ਨ ਜਿਹੜੇ ਨੇ, ਉਹਨਾਂ ਦੇ ਵਿਚਕਾਰ ਗੱਲਬਾਤ ਜਾਰੀ ਹੈ, ਪਰ ਦੋਵੇਂ ਧਿਰਾਂ ਬਹੁਤ ਦੂਰ ਹਜੇ ਦਿਖਾਈ ਦੇ ਰਹੀਆਂ ਨੇ ਸਮਝੌਤੇ ਤੋਂ। ਵਾਈਂਡ ਡਾਊਨ ਅਜਿਹੇ ਸਮੇਂ ਸ਼ੁਰੂ ਹੋਵੇਗਾ ਜਦੋਂ ਜਾਂ ਤਾਂ ਏਅਰਲਾਈਨ ਪਾਇਲਟ ਐਸੋਸੀਏਸ਼ਨ ਜਾਂ ਏਅਰ ਕੈਨੇਡਾ ਲੋੜੀਂਦੇ 72 ਘੰਟੇ ਦੀ ਹੜਤਾਲ ਜਾਂ ਫਿਰ ਤਾਲਾਬੰਦੀ ਨੋਟਿਸ ਦਿੰਦੇ ਨੇ, ਜੋ ਕਿ ਕੈਨੇਡੀਅਨ ਕਾਨੂੰਨ ਦੇ ਤਹਿਤ 15 ਸਤੰਬਰ ਨੂੰ ਜਿਹੜਾ ਉਹ ਹੋ ਸਕਦਾ ਹੈ। ਜਾਣਦੇ ਹਾਂ ਪੂਰੀ ਖਬਰ ਵਿਸਥਾਰ ਦੇ ਨਾਲ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਜੇਕਰ 5000 ਤੋਂ ਵੱਧ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਨਾਲ ਕੋਈ ਸਮਝੌਤਾ ਨਹੀਂ ਹੁੰਦਾ, ਤਾਂ ਉਹ ਆਪਣੇ ਜ਼ਿਆਦਾਤਰ ਸੰਚਾਲਨ ਨੂੰ ਮੁਅੱਤਲ ਕਰਨ ਦੀ ਤਿਆਰੀ ਕਰ ਰਿਹਾ ਹੈ। ਏਅਰਲਾਈਨ ਨੇ ਸੋਮਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਏਅਰ ਪਾਇਲਟ ਐਸੋਸੀਏਸ਼ਨ ਦੇ ਨਾਲ ਗੱਲਬਾਤ ਸਰਗਰਮ ਚੱਲ ਰਹੀ ਹੈ। ਦੋਵੇਂ ਧਿਰਾਂ ਗੱਲਬਾਤ ਦੇ ਵਿੱਚ ਬਹੁਤ ਦੂਰ ਸਨ। ਜੇਕਰ ਐਤਵਾਰ 15 ਸਤੰਬਰ ਤੱਕ ਕੋਈ ਸਮਝੌਤੇ ਤੱਕ ਨਾ ਪਹੁੰਚੇ। ਤਾਂ ਏਅਰਲਾਈਨ ਨੇ ਕਿਹਾ ਹੈ ਕਿ ਕਿਸੇ ਵੀ ਧਿਰ ਨੂੰ 72 ਘੰਟੇ ਦੀ ਹੜਤਾਲ ਜਾਂ ਲਾਕਡਾਊਨ ਨੋਟਿਸ ਜਾਰੀ ਕਰਨ ਦੇ ਲਈ ਅਧਿਕਾਰਤ ਕੀਤਾ ਜਾਏਗਾ, ਜਿਸ ਨਾਲ ਏਅਰ ਕੈਨੇਡਾ ਦੀ 3 ਦਿਨਾਂ ਦੀ ਵਿੰਡ ਡਾਊਨ ਯੋਜਨਾ ਸ਼ੁਰੂ ਹੋ ਜਾਵੇਗੀ। ਇਸ ਨਾਲ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਜ ਹੌਲੀ-ਹੌਲੀ ਉਡਾਨਾਂ ਨੂੰ ਮੁਅੱਤਲ ਕਰਦੇ ਹੋਏ ਵੀ ਦਿਖਣਗੇ। ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਜ ਔਸਤਨ 670 ਰੋਜ਼ਾਨਾ ਉਡਾਨਾਂ ਦਾ ਸੰਚਾਲਨ ਕਰਦੇ ਨੇ, ਜੋ 1,10,000 ਤੋਂ ਵੱਧ ਯਾਤਰੀਆਂ ਨੂੰ ਲੈ ਕੇ ਜਾਂਦੇ ਨੇ। ਪਿਛਲੇ ਮਹੀਨੇ ਅਲਪਾ ਨੇ ਐਲਾਨ ਕੀਤਾ ਸੀ ਕਿ ਇਸ ਦੇ 98% ਮੈਂਬਰਾਂ ਨੇ ਏਅਰ ਕੈਨੇਡਾ ਦੇ ਨਾਲ ਇੱਕ ਨਵਾਂ ਸਮਝੌਤਾ ਪ੍ਰਾਪਤ ਕਰਨ ਦੇ ਹੱਕ ਦੇ ਵਿੱਚ ਵੋਟ ਦਿੱਤਾ ਹੈ। ਕਰਮਚਾਰੀ ਜੂਨ 2023 ਤੋਂ ਏਅਰ ਕੈਨੇਡਾ ਦੇ ਨਾਲ ਗੱਲਬਾਤ ਕਰ ਰਹੇ ਨੇ। ਏਅਰ ਕੈਨੇਡਾ ਦੇ ਪ੍ਰਧਾਨ ਤੇ ਮੁੱਖ ਕਾਰਜਕਾਰੀ ਮਾਈਕਲ ਰੋਸ ਦਾ ਕਹਿਣਾ ਹੈ ਕਿ ਏਅਰ ਕੈਨੇਡਾ ਦਾ ਮੰਨਣਾ ਹੈ ਕਿ ਸਾਡੇ ਪਾਇਲਟ ਸਮੂਹ ਦੇ ਨਾਲ ਸਮਝੌਤੇ ਤੇ ਪਹੁੰਚਣ ਲਈ ਅਜੇ ਸਮਾਂ ਹੈ। ਏਅਰ ਕੈਨੇਡਾ ਦਾ ਮੰਨਣਾ ਹੈ ਕਿ ਸਾਡੇ ਪਾਇਲਟ ਜਿਹੜੇ ਨੇ ਉਹ ਆਪਣੀਆਂ ਤਨਖਾਹਾਂ ਦੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠੇ ਨੇ, ਬਸ਼ਰਤੇ ਅਲਫਾ ਆਪਣੀਆਂ ਤਨਖਾਹਾਂ ਦੀਆਂ ਮੰਗਾਂ ਨੂੰ ਮੱਧਮ ਕਰੇ, ਜੋ ਕਿ ਔਸਤ ਕੈਨੇਡੀਅਨ ਉਜਰਤ ਵਾਧੇ ਤੋਂ ਕਿਤੇ ਵੱਧ ਹੈ। ਹਾਲਾਂਕਿ ਕੈਨੇਡੀਅਨਾਂ ਨੇ ਹਾਲ ਹੀ ਦੇ ਵਿੱਚ ਯਾਤਰੀਆਂ ਲਈ ਅਚਾਨਕ ਏਅਰਲਾਈਨ ਬੰਦ ਹੋਣ ਕਾਰਨ ਹਫੜਾ ਦਫੜੀ ਵੀ ਦੇਖੀ ਹੈ, ਜੋ ਸਾਨੂੰ ਆਪਣੇ ਗਾਹਕ ਨੂੰ ਕੰਮ ਦੇ ਵਧਣ ਵਾਲੇ ਰੁਕਣ ਤੋਂ ਬਚਾਉਣ ਲਈ ਸਭ ਤੋਂ ਇੱਕ ਮਜਬੂਰ ਕਰਦਾ ਹੈ। ਇਸ ਦੇ ਵਿੱਚ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਸ ਨੂੰ ਇੱਕ ਵਾਰ 72 ਘੰਟੇ ਦੀ ਹੜਤਾਲ ਜਾਂ ਲੌਕਆਊਟ ਨੋਟਿਸ ਦਿੱਤੇ ਜਾਣ ਤੋਂ ਬਾਅਦ ਸੰਭਵ ਤੌਰ ਤੇ ਇਸ ਐਤਵਾਰ ਨੂੰ ਜਲਦੀ ਤੋਂ ਜਲਦੀ ਬੰਦ ਕਰਨ ਦਾ ਬਹੁਤ ਮੁਸ਼ਕਿਲ ਫੈਸਲਾ ਸ਼ਾਮਿਲ ਹੈ। ਏਅਰਲਾਈਨ ਦੀ ਪਾਲਿਸੀ ਦੇ ਤਹਿਤ 15 ਤੇ 23 ਸਤੰਬਰ ਦੇ ਵਿਚਕਾਰ ਯਾਤਰਾ ਲਈ ਟਿਕਟਾਂ ਵਾਲੇ ਗਾਹਕ ਬਿਨਾਂ ਕਿਸੇ ਵਾਧੂ ਕੀਮਤ ਦੇ 30 ਨਵੰਬਰ ਤੱਕ ਉਸੇ ਮੁੱਲ ਤੇ ਮੰਜ਼ਿਲ ਵਾਲੀ ਕਿਸੇ ਵੀ ਹੋਰ ਏਅਰ ਕੈਨੇਡਾ ਫਲਾਈਟ ਦੇ ਰਿਬੁੱਕ ਕਰ ਸਕਦੇ ਨੇ। ਜੋ ਗਾਹਕ ਉਸ ਮਿਤੀ ਤੋਂ ਬਾਅਦ ਆਪਣੀ ਯਾਤਰਾ ਨੂੰ ਰੱਦ ਕਰਦਾ ਹੈ ਤੇ ਦੁਬਾਰਾ ਬੁੱਕ ਕਰਵਾਉਣਾ ਚਾਹੁੰਦੇ ਨੇ, ਉਹਨਾਂ ਦੀ ਬਦਲਾਅ ਫੀਸ ਮੁਆਫ ਕਰ ਦਿੱਤੀ ਜਾਵੇਗੀ, ਪਰ ਕਿਰਾਏ ਵਿੱਚ ਕੋਈ ਅੰਤਰ ਦੇਣਾ ਪਏਗਾ। ਜੇ ਲੋੜ ਪਈ ਤਾਂ ਏਅਰਲਾਈਨ ਦਾ ਕਹਿਣਾ ਹੈ ਕਿ ਉਹ 23 ਸਤੰਬਰ ਤੋਂ ਬਾਅਦ ਤਬਦੀਲੀਆਂ ਤੇ ਰੱਦ ਕਰਨ ਬਾਰੇ ਆਪਣੀ ਸਦਭਾਵਨਾ ਨੀਤੀ ਦਾ ਵਿਸਥਾਰ ਵੀ ਕਰਨਗੇ ਤੇ ਇਸ ਦੇ ਵਿੱਚ ਹੋਰ ਐਲਾਨ ਅੱਗੇ ਜਾਰੀ ਕੀਤੇ ਜਾਣਗੇ। ਵੈਸਟਜੈਟ ਨੂੰ 1 ਜੁਲਾਈ ਤੋਂ ਪਹਿਲਾਂ ਮਕੈਨਿਕਸ ਦੇ ਹੜਤਾਲ ਤੇ ਜਾਣ ਤੋਂ ਬਾਅਦ 1000 ਤੋਂ ਵੱਧ ਉਡਾਨਾਂ ਨੂੰ ਰੱਦ ਕਰਨ ਲਈ ਮਜਬੂਰ ਕੀਤਾ ਗਿਆ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।